ਆਪਾਂ ਇਹਦਾ ਨੁਕਸ ਅੱਧਾ ਕੱਢਤਾ ਤੇ ਗੱਡੀ ਪਿਕਅਪ ਬਿਲਕੁਲ ਹੀ ਨਹੀਂ ਲੈ ਰਹੀ। ਆਜੋ ਨੇੜੇ ਜੀ, ਆਜੋ ਮੇਰੇ ਦੋਸਤੋ। ਐਕਚੁਅਲੀ ਦੇ ਵਿੱਚ ਜਦੋਂ ਇਹਦੇ 'ਚ ਸਮੱਸਿਆ ਹੁੰਦੀ ਹੈ ਨਾ, ਜਿਹੜਾ ਪਿੱਛੇ ਨੂੰ ਇੱਕ ਸਾਲ ਤੋਂ ਵੀਰ ਜੀ ਹੁਣੇ ਪਰੇਸ਼ਾਨ ਆ, ਇਹਨਾਂ ਦੀ ਪਰੇਸ਼ਾਨੀ ਦੂਰ ਕਰਦੇ ਆ। ਕਿੰਨੇ ਚੱਕੀ ਫਿਰਦੇ ਹੋ?
ਇਹ ਜੀ ਸਾਡੇ ਘਰੇ ਜੀ ਤਿੰਨ ਚਾਰ ਪਏ ਆ ਜੀ।
ਹਾਂਜੀ,
ਤਿੰਨ ਚਾਰ ਪਏ ਆ ਜੀ ਇਹਦੇ ਉੱਪਰ ਤੇ।
ਇਹ ਪੁਰਜੇ, ਇਹ ਪੁਰਜੇ ਇੱਕ ਜੀ ਸਿਸਟਮ ਪਤਾ ਕੀ ਹੈ ਐਕਚੁਅਲੀ ਦੇ ਵਿੱਚ,
ਹਾਂਜੀ, ਫਿਲਟਰ ਬਾਡੀਆਂ ਵੀ ਪਈਆਂ ਜੀ, ਇਹ ਵੀ ਪਏ ਆ ਜੀ, ਕਾਫੀ ਸਮਾਨ ਪਿਆ ਜੀ।
ਚਲੋ ਵੈਸੇ
ਪਰ ਇੰਨਾ ਕੁਝ ਬਦਲਣ ਦੇ ਬਾਵਜੂਦ ਵੀ ਗੱਡੀ ਦਾ ਕੋਈ ਸੋਲਿਊਸ਼ਨ ਨਹੀਂ ਹੋ ਰਿਹਾ ਸੀ।
ਆ ਜੀ ਤੁਹਾਡੇ ਕੋਲੇ ਜੀ ਆਖਰੀ ਮੀ।
ਜਿਹੜੀ ਗੱਡੀ 'ਚ ਪ੍ਰੋਬਲਮ ਸੀਗੀ, ਉਹ ਉਵੇਂ ਦੀ ਉਵੇਂ ਸੀ।
Mahindra Scorpio engine check light ਆ ਰਹੀ ਹੈ ਜੀ। ਆਪਾਂ ਗੱਡੀ ਨੂੰ ਜਦੋਂ ਡਾਇਗਨੋਸ ਕੀਤਾ ਤੇ ਕੋਡ ਆਏ ਹੋਏ ਸੀ ਬੂਸਟ ਦੇ ਪੀ ਗਿਆਰਾਂ ਅਠੱਤੀ ਤੇ ਪੀ ਜ਼ੀਰੋ ਦੋ ਸੌ ਨੜਿਨਵੇਂ। ਇਹਦੇ ਪਿੱਛੇ ਕੀ ਕੀ ਕੁਝ ਹੋਇਆ, ਕਸਟਮਰ ਕਿੰਨੇ ਚਿਰ ਤੋਂ ਪਰੇਸ਼ਾਨ ਹੈ, ਅੱਜ ਇਸ ਵੀਡੀਓ ਵਿੱਚ ਆਪਾਂ ਦੱਸਾਂਗੇ। ਧੂੰਆਂ ਕਿੰਨਾ ਕੁ? ਧੂੰਆਂ ਬਹੁਤ ਖੂਬ ਹੈ ਜੀ। ਆਪਾਂ ਇਹਦਾ ਨੁਕਸ ਅੱਧਾ ਕੱਢਤਾ ਤੇ ਗੱਡੀ ਪਿਕਅਪ ਬਿਲਕੁਲ ਹੀ ਨਹੀਂ ਲੈ ਰਹੀ। ਆਜੋ ਨੇੜੇ ਜੀ, ਆਜੋ ਮੇਰੇ ਦੋਸਤੋ। ਐਕਚੁਅਲੀ ਦੇ ਵਿੱਚ ਜਦੋਂ ਇਹਦੇ 'ਚ ਸਮੱਸਿਆ ਹੁੰਦੀ ਹੈ ਨਾ, ਜਿਹੜਾ ਪਿੱਛੇ ਨੂੰ, ਸੋ ਆਪਾਂ ਕੋਡ ਕਲੀਅਰ ਕਰਨ ਲੱਗੇ ਹਾਂ ਜੀ। ਉਹ ਲਾਈਟ ਚਲੀ ਗਈ ਹੈ, ਠੀਕ ਹੈ। ਹੁਣ ਕਸਟਮਰ ਨੂੰ ਪਹਿਲਾਂ ਤਾਂ ਦੇਵਾਂਗੇ ਐਸਟੀਮੇਟ, ਫਿਰ ਆਪਾਂ ਇਹਦਾ ਸਾਰਾ ਜਿਹੜਾ ਪ੍ਰੋਸੈਸ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਉੱਚਾ ਕਰ ਲਾ ਦੋਸਤੋ। ਆਹ ਹੈਗਾ ਈਜ਼ੀਆਰ ਵਾਲਵ, ਇਹ ਬੰਦ ਹੋ ਚੁੱਕਾ ਹੈ। ਡੀਜ਼ਲ ਫਿਲਟਰ ਅਸੈਂਬਲੀ ਕੈਪਚਰ ਹੋ ਰਹੀ ਹੈ ਬੇਟਾ, ਇਹ ਚੇਂਜ ਹੋ ਗਈ ਹੈ। ਪਹਿਲਾਂ ਤਾਂ ਬਾਈ ਜੀ ਨੂੰ ਦੇਵਾਂਗੇ ਆਪਾਂ ਐਸਟੀਮੇਟ। ਗੱਡੀ ਦੀ ਜੌਬ ਨੂੰ ਡਨ ਕਰਦੇ ਹੈਗੇ ਆ। ਗੱਡੀ ਇੱਕ ਸਾਲ ਤੋਂ ਵੀਰ ਜੀ ਹੁਣੇ ਪਰੇਸ਼ਾਨ ਆ, ਇਹਨਾਂ ਦੀ ਪਰੇਸ਼ਾਨੀ ਦੂਰ ਕਰਦੇ ਆ। ਅਰਦਾਸ ਕਰਦੇ ਮਾਲਕ ਅੱਗੇ, ਮਾਲਕਾ ਦੁਬਾਰਾ ਜ਼ਰੂਰਤ ਨਾ ਪਵੇ। ਅਸੀਂ ਆਪਣੀ ਮਿਹਨਤ ਕਰਨੀ ਹੈ, ਕਿਉਂਕਿ ਜਿਹੜਾ E C M B C M ਸਾਰਾ ਇੱਕ ਦੂਜੇ ਨਾਲ ਰਿਲੇਟਡ ਹੈ। ਆਜੋ, ਆ ਪਿਆ ਜੀ E C M। ਜਦੋਂ ਇੱਕ ਵੀ ਚੀਜ਼ ਨੂੰ ਅਸੀਂ ਬੰਦ ਕਰ ਦਿੱਤਾ, E C M ਨੂੰ ਜਦੋਂ ਉਹਦੀ ਕਮਾਂਡ ਜਾਣੋਂ ਹਟ ਗਈ, ਤੇ ਦੋਸਤੋ ਗੱਡੀ ਦੇ ਵਿੱਚ ਸਮੱਸਿਆ ਸਟਾਰਟ ਹੋ ਗਈ। ਚਲੋ ਗੱਡੀ ਦੀ ਆਪਾਂ ਜੌਬ ਨੂੰ ਡਨ ਕਰਦੇ ਹਾਂ, ਪਹਿਲਾਂ ਵੀਡੀਓ ਨੂੰ ਦਿੰਦੇ ਐਸਟੀਮੇਟ। ਦੋਸਤੋ, ਈਜ਼ੀਆਰ ਵਾਲਵ ਦੀ ਜੌਬ ਨੂੰ ਡਨ ਕੀਤਾ ਹੋਇਆ, ਈਜ਼ੀਆਰ ਵਾਲਵ ਚੇਂਜ ਕੀਤਾ ਹੋਇਆ ਤੇ ਇਹਦੇ ਹਾਲਤ ਅੰਦਰੋਂ ਦਿਖਾਉਣੇ ਤੁਹਾਨੂੰ। ਕਿਉਂ ਜੀ ਦਿਖਾਈ ਪੁੱਤ? ਜੇ ਈਜ਼ੀਆਰ ਵਾਲਵ ਦੀ ਜੌਬ ਨੂੰ ਡਨ ਕੀਤਾ ਹੈ, ਇਹ ਫਿਰ ਕਾਰਬਨ ਕਿੱਥੋਂ ਆਈ ਹੈ, ਗੱਡੀ ਕਿੰਨੀ ਚੱਲੀ ਹੈ, ਆਪਾਂ ਵੀਰ ਜੀ ਉਹਨਾਂ ਨੂੰ ਟਾਕ ਕਰਦੇ ਹਾਂ। ਸੋ ਬਾਈ ਆਪਾਂ ਗੱਡੀ ਦੀ ਈਜ਼ੀਆਰ ਵਾਲਵ ਦੀ ਜੌਬ ਨੂੰ ਡਨ ਕਰਨ ਲੱਗੇ ਹਾਂ। ਈਜ਼ੀਆਰ ਵਾਲਵ ਦੀ ਵਰਕਿੰਗ ਲਿਆ ਰਹੇ ਹਾਂ। ਮੇਨ ਇਹਦੀ ਵਰਕਿੰਗ ਹੁੰਦੀ ਹੈ, ਪੱਤੀ ਕੋਈ ਕਿਸੇ ਚੀਜ਼ ਦਾ ਸੋਲੂਸ਼ਨ ਨਹੀਂ ਹੁੰਦਾ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ ਭਾਈ, ਠੀਕ ਠਾਕ ਜੀ।
ਤੁਹਾਡਾ ਸ਼ੁਭ ਨਾਮ ਬਾਈ ਜੀ?
ਜਗਦੇਵ ਸਿੰਘ ਜੀ।
ਜਗਦੇਵ ਸਿੰਘ ਜੀ।
ਜੀ,
ਬਾਈ ਜੀ ਕੀ ਹਾਲ ਚਾਲ ਹੈ?
ਵਧੀਆ ਜੀ।
ਤੁਹਾਡਾ ਸ਼ੁਭ ਨਾਮ ਭਾਜੀ?
ਗੁਰਦਾਸ ਸਿੰਘ।
ਗੁਰਦਾਸ ਸਿੰਘ ਬਾਈ ਜੀ। ਪਹਿਲਾਂ ਤਾਂ ਜੀ ਤੁਸੀਂ ਆਪਣੀ ਅਮਾਨਤ ਲੈ ਲਓ ਇੱਕ। ਤੁਸੀਂ ਵੀਰ ਜੀ ਕਿੰਨੇ ਚਿਰ ਦੇ ਪਰੇਸ਼ਾਨ ਸੀਗੇ?
ਅਸੀਂ ਜੀ ਇੱਕ ਸਾਲ ਤੋਂ।
ਅੱਛਾ ਜੀ, ਕੀ ਮਹਿਸੂਸ ਕੀਤਾ ਤੇ ਤੁਹਾਡੀ ਪਰੇਸ਼ਾਨੀ ਕਿਵੇਂ ਦੂਰ ਹੋਈ?
ਮਹਿਸੂਸ ਬਹੁਤ ਵਧੀਆ ਜੀ, ਬਹੁਤ ਵਧੀਆ ਗੱਡੀ ਦਾ ਕੰਮ ਹੋਇਆ। ਤੇ ਪਹਿਲਾਂ ਗੱਡੀ ਪਿਛਲੇ ਸਾਲ ਜੀ ਇਹ ਖਰਾਬ ਹੋਈ ਹੈ, ਇੱਕ ਸਾਲ ਦੇ ਕਰੀਬ ਹੋ ਚੁੱਕਿਆ ਹੈ। ਤੇ ਤਿੰਨ ਦਿਨ ਗੱਡੀ ਮਹਿੰਦਰਾ ਏਜੰਸੀ 'ਚ ਵੀ ਖੜੀ ਰਹੀ ਹੈ, ਉਹਨਾਂ ਨੇ ਵੀ ਕੋਈ ਸੋਲਿਊਸ਼ਨ ਨਹੀਂ ਕਰਕੇ ਦਿੱਤਾ। ਤੇ ਉਸ ਤੋਂ ਬਾਅਦ ਦੋ ਦਿਨ ਕਿਸੇ ਮਿਸਤਰੀ ਦੇ ਉੱਥੇ ਵੀ ਖੜੀ ਰਹੀ ਹੈ, ਉਹਨਾਂ ਦੇ ਵੀ ਕੋਈ ਗੱਲ ਸਮਝ ਵਿੱਚ ਨਹੀਂ ਆਈ। ਤੇ ਇੱਥੇ ਅਸੀਂ ਤੁਹਾਡੀਆਂ ਵੀਡੀਓ ਦੇਖਦੇ ਹੁੰਦੇ ਸੀ, ਉਹਦੇ ਜ਼ਰੀਏ ਅਸੀਂ ਪਹੁੰਚੇ ਹਾਂ ਤੇ ਬਹੁਤ ਵਧੀਆ ਗੱਡੀ ਦਾ ਜਿਹੜਾ ਹੈਗਾ ਜੀ ਕੰਮ ਹੋਇਆ ਤੇ ਅਸੀਂ ਪੂਰੇ ਖੁਸ਼ ਹਾਂ ਜੀ।
ਪਹਿਲਾਂ ਤਾਂ ਬਾਈ ਜੀ ਬਹੁਤ ਧੰਨਵਾਦ। ਮੈਂ ਫੋਰਨ ਸੀਗਾ ਤੇ ਮੈਂ ਤੁਹਾਨੂੰ ਮੁੰਡਿਆਂ ਦਾ ਨੰਬਰ ਦਿੱਤਾ ਸੀ ਤੇ ਤੁਸੀਂ ਕਿਹਾ ਵੀ ਬਾਈ ਜੀ ਅਸੀਂ ਤਾਂ,
ਜੀ ਹਾਂਜੀ, ਮਹੀਨਾ ਵੇਟ ਕਰਨੀ ਪਈ ਆ, ਤੁਹਾਡੇ ਆਇਆਂ ਤੋਂ ਹੀ ਆਉਣਾ ਜੀ।
ਤੁਸੀਂ ਕੀ ਮਹਿਸੂਸ ਕੀਤਾ ਬਾਈ ਜੀ? ਆ ਫਿਰ ਆ ਤੁਸੀਂ ਆਏ ਹੋ ਜੇ ਪੁਰਜੇ ਕਿੰਨੇ ਚੱਕੀ ਫਿਰਦੇ ਹੋ?
ਇਹ ਜੀ ਸਾਡੇ ਘਰੇ ਜੀ ਤਿੰਨ ਚਾਰ ਪਏ ਆ ਜੀ, ਤਿੰਨ ਚਾਰ ਪਏ ਆ ਜੀ ਇਹਦੇ ਉੱਪਰ ਦੇ।
ਹਾਂਜੀ, ਇਹ ਪੁਰਜੇ ਇਹ ਪੁਰਜੇ ਇੱਕ ਜੀ ਸਿਸਟਮ ਪਤਾ ਕੀ ਹੈ ਐਕਚੁਅਲੀ ਦੇ ਵਿੱਚ?
ਹਾਂਜੀ, ਫਿਲਟਰ ਬਾਡੀਆਂ ਵੀ ਪਈਆਂ ਜੀ, ਇਹ ਵੀ ਪਏ ਆ ਜੀ, ਕਾਫੀ ਸਮਾਨ ਪਿਆ ਜੀ।
ਚਲੋ ਵੈਸੇ
ਪਰ ਇੰਨਾ ਕੁਝ ਬਦਲਣ ਦੇ ਬਾਵਜੂਦ ਵੀ ਗੱਡੀ ਦਾ ਕੋਈ ਸੋਲਿਊਸ਼ਨ ਨਹੀਂ ਹੋ ਰਿਹਾ ਸੀ।
ਭਾਜੀ ਤੁਹਾਡੇ ਕੋਲੇ ਜੀ ਆਖਰੀ ਮੀ
ਜਿਹੜੀ ਗੱਡੀ 'ਚ ਪ੍ਰੋਬਲਮ ਸੀਗੀ ਉਹ ਉਵੇਂ ਦੀ ਉਵੇਂ ਸੀ।
ਹੁਣ ਪਹਿਲਾਂ ਬਾਈ ਜੀ ਕੀ ਭਜਾਉਣ ਵੇਲੇ ਮਹਿਸੂਸ ਕਰਦੇ ਸੀ?
ਪਹਿਲਾਂ ਤਾਂ
ਪਹਿਲਾਂ ਜੀ ਬੱਸ ਟਰੱਕ ਜੀ ਕੋਈ ਗੱਡੀ ਨੂੰ ਓਵਰਟੇਕ ਕਰਨਾ ਪੈਂਦਾ ਸੀ, ਚੌਥਾ ਗੇਅਰ ਕਰਨਾ ਪੈਂਦਾ ਸੀਗਾ ਜੀ, ਤੇ ਚੌਥਾ ਦਾ ਤੀਜਾ ਕਰਨਾ ਪੈਂਦਾ ਸੀਗਾ ਜੀ। ਹੁਣ ਤਾਂ ਚਾਲੀ ਤੋਂ ਵੀ ਟਾਪ ਗੇਅਰ ਉੱਠਦੀ ਹੈ ਜੀ।
ਤੁਸੀਂ ਵੀਰ ਜੀ ਗੱਡੀ ਚਲਾਈ ਹੈ, ਪੰਜਵਾਂ ਗੇਅਰ ਪਵਾਇਆ, ਆਰਪੀਐਮ ਕਿੰਨੇ ਸੀ ਤੇ ਸਪੀਡ ਕਿੰਨੀ ਸੀ?
ਹਾਂਜੀ ਹਾਂਜੀ, ਚਾਲੀ ਦੀ ਸਪੀਡ ਸੀ ਜੀ ਤੇ ਚਾਲੀ ਆਰ ਪੀ ਐਮ ਤਕਰੀਬਨ ਹਜ਼ਾਰ ਕੁ ਸੀਗਾ ਜੀ।
ਆਰਪੀਐਮ ਉੱਠ ਖੜੀ।
ਹਾਂ ਜੀ, ਟਾਪ ਗੇਅਰ 'ਚ ਆ ਡੱਬੇ
ਹੁਣ ਮੈਂ ਵੀਰ ਜੀ ਇੱਕ ਬੇਨਤੀ ਕਰ ਦੇਵਾਂ, ਮੈਂ ਮਕੈਨਿਕ ਤੁਹਾਡੇ ਵਰਗੇ ਭਰਾਵਾਂ ਦਾ ਜਿਹੜੇ ਕੰਮ ਸ਼ੌਂਕ ਨਾਲ ਕਰਾਉਣਾ ਚਾਹੁੰਦੇ ਆ, ਮੈਂ ਮਾਈਂਡ ਨਾਲ ਲੋਕ ਕਰਨ ਐਕਚੁਅਲੀ ਚ ਗਿਣਤੀਆਂ ਮਿੰਤੀਆਂ ਚ ਲੋਕ ਪੈ ਜਾਂਦੇ ਆ, ਠੀਕ ਹੈ।
ਜੀ ਜੀ ਜੀ
ਅਸੀਂ ਦੋ ਤਿੰਨ ਸੈਂਸਰ ਬਦਲੇ ਆ, ਹਰੇਕ ਚੀਜ਼ ਦੀ ਨਾ ਇੱਕ ਤਾਲਮੇਲ ਹੈ। ਅੱਗੇ ਤੁਸੀਂ ਟਰੈਕਟਰ ਦੇ ਉੱਤੇ ਚੋਕ ਖਿੱਚ ਕੇ ਬੰਦ ਕਰਦੇ ਸੀ, ਇਹ ਵੀ ਬੰਦ ਹੁੰਦਾ ਸੀ ਨਾ।
ਹਾਂਜੀ
ਹਾਂਜੀ
ਹੁਣ ਬਾਈ ਜੀ ਸੁੱਚ ਕੱਟਦੇ ਆ, ਇੱਕ ਦੂਜੇ ਦਾ ਕਨੈਕਸ਼ਨ ਇੱਕ ਦੂਜੇ ਈਸੀਐਮ ਨਾਲ ਹੈ। ਆ ਜਾ ਬੇਟਾ, ਆ ਮਾਸਿਰ ਫਲੋ ਸੈਂਸਰ ਹੈ।
ਜੀ।
ਲੋਕ ਇਹਨੂੰ ਦਾ ਗ੍ਰਿਪ ਲਾ ਕੇ ਤੁਰੇ ਫਿਰਦੇ ਆ, ਉਹ ਈਸੀਐਮ ਲੱਗਾ ਉਹਨੂੰ ਕਮਾਂਡ ਜਾਂਦੀ ਹੈ। ਆ ਜਿਹੜਾ ਤੁਹਾਡੇ ਕੋਲੇ ਅਸੀਂ ਇੱਕ ਇਹਨੂੰ ਮੋਡੂਲੇਟਰ ਕਹਿੰਦੇ ਆ, ਠੀਕ ਹੈ।
ਜੀ।
ਇਹ ਮੋਡੂਲੇਟਰ ਟਰਬੋ ਤੇ ਵੀ ਲੱਗਾ ਤੇ ਈਜ਼ੀਆਰ ਵਾਲ ਤੇ ਵੀ ਲੱਗਾ।
ਜੀ।
ਜਦੋਂ ਇਹ 'ਚ ਸਮੱਸਿਆ ਆਉਂਦੀ ਹੈ ਤੁਹਾਡੀ ਗੱਡੀ, ਜਦੋਂ ਆ ਈਜ਼ੀਆਰ ਵਾਲ ਨੂੰ ਪ੍ਰੋਪਰ ਆਪਾਂ ਵਰਕ ਕਰਨ ਲਾਤਾ, ਪੱਤੀ ਕੱਢਤੀ ਤੇ ਡਾਇਰੈਕਟ ਧੂੰਆਂ ਰੈਗੂਲਰ ਜਾਣ ਲੱਗ ਪਿਆ।
ਜੀ ਹਾਂਜੀ ਜੀ
ਰੈਗੂਲਰ ਧੂੰਆਂ ਵੀ ਮਾੜਾ ਹੈ ਤੇ ਜੇ ਬੰਦ ਕਰਦੀ ਹੈ ਵੀਰ ਜੀ ਉਹ ਵੀ ਮਾੜਾ ਹੈ।
ਹਾਂਜੀ, ਠੀਕ ਹੈ ਜੀ।
ਮੈਂ ਤੁਹਾਨੂੰ ਜਦੋਂ ਆਏ ਆ ਇੱਕ ਛੋਟੀ ਜਿਹੀ ਗੱਲ ਕਹੀ ਸੀ ਵੀ ਜੇ ਘਰੇ ਆਪਣੇ ਲੇਡੀਜ਼ ਦੁੱਧ ਦਾ ਉਬਾਲਾ ਦਿੰਦੀਆਂ ਹੋਣ ਤੇ ਉਹਨਾਂ ਨੂੰ ਕੱਪੜਾ ਨਾ ਲੱਭੇ ਤੇ ਪਾਣੀ ਪਿਆ ਹੋਵੇ, ਕੀ ਕਰਨਗੀਆਂ ਬੀਬੀਆਂ?
ਹਾਂਜੀ।
ਕੱਪੜਾ ਚੱਕਣਗੀਆਂ ਜਾਂ ਪਹਿਲਾਂ ਦੁੱਧ ਨੂੰ ਬਚਾਉਣ ਵਾਸਤੇ ਕੀ ਕਰਨਗੀਆਂ?
ਪਾਣੀ ਦਾ ਛਿੱਟਾ ਦੇਣੇ, ਹਾਂਜੀ।
ਪਾਣੀ ਦੇ ਛਿੱਟਾਂ ਮਾਰਨਗੀਆਂ ਮਾਰਨਗੀਆਂ,
ਪਾਣੀ ਦਾ ਛਿੱਟਾ ਬਾਹਰ ਨਹੀਂ ਹੈ।
ਮਾਰਨੇ, ਹਾਂਜੀ।
ਜਿਹੜਾ ਇਹਦੇ ਚ ਅੱਗ, ਹਾਂ, ਜਿਹੜੀ
ਉਹਦੇ ਨਾਲ ਹੀ ਹੋਣਾ ਕੰਮ। ਜਦੋਂ ਦੱਬ ਗਿਆ ਤੇ ਫਿਰ ਚੱਕ ਲਓ।
ਚੱਕ ਲਓ।
ਠੀਕ।
ਹੁਣ ਇਹ ਜਦੋਂ ਲਗਾਤਾਰ ਗੱਡੀ ਭਜਾਈ ਜਾਂਦੇ ਆ, E G R valve exhaust gas recirculation ਹੈ, ਅਣਬਲੇ ਬਲੇ ਹੋਏ ਕਣ ਇਹਦੇ ਚ ਦੁਬਾਰਾ ਆਉਂਦੇ ਆ।
ਹਾਂਜੀ।
ਉਹ ਜਦੋਂ ਦਾ ਮੋਗੇ ਦਾ ਜਿਵੇਂ ਹੁਣ ਮੀਂਹ ਪਈ ਜਾਂਦਾ, ਜੇ ਤਾਂ ਮੀਂਹ ਇੱਕ ਪੈ ਗਿਆ, ਝੋਨੇ 'ਚ ਪਾਣੀ ਜੀਰ ਗਿਆ, ਝੋਨਾ ਵੀ ਖੁਸ਼ ਤੇ ਆਪਾਂ ਵੀ ਖੁਸ਼।
ਜੀ। ਹਾਂਜੀ।
ਹੁਣ ਉੱਤੋਂ ਡਿੱਗੀ ਤੁਰਿਆ ਜਾਂਦਾ, ਉਹਨੂੰ ਪਾਣੀ ਨੂੰ ਸਾਂਭਾ ਕੇ ਤੇ ਕਿੱਥੇ। ਹੁਣ ਧੂੰਆਂ ਇਹਦੇ 'ਚ ਲਗਾਤਾਰ ਵੜੀ ਤੁਰਿਆ ਜਾਂਦਾ,
ਠੀਕ ਹੈ ਜੀ।
ਕਾਰਬਨ ਡਾਈਆਕਸਾਈਡ ਵੱਧਦੀ ਜਾਂਦੀ ਹੈ।
ਹਾਂਜੀ।
ਜਦੋਂ ਕਾਰਬਨ ਡਾਈਆਕਸਾਈਡ ਦਾ ਲੈਵਲ ਵਧੂਗਾ, ਉਦੋਂ ਕੀ ਹੋਊਗਾ ਭਾਜੀ?
ਤਾਂ ਫਿਰ ਗੱਡੀ ਦਾ ਨੁਕਸਾਨ ਹੀ ਹੋਊਗਾ ਜੀ।
ਫਿਰ ਜਦੋਂ ਤੁਸੀਂ ਰੇਹ ਦਿੰਦੇ ਸੀ ਤੇ ਰੇਸ ਪੂਰੀ ਦੇ ਦਿੰਦੇ ਸੀ, ਗੱਡੀ ਧੱਕੇ ਮਾਰਦੀ,
ਹਾਂਜੀ। ਹਾਂਜੀ ਹਾਂਜੀ, ਐਵੇਂ ਪ੍ਰੋਬਲਮ।
ਉਹ ਚੱਲਦਾ ਨਹੀਂ ਸੀ।
ਉਹਨੂੰ ਉਹ ਝੱਲਦਾ।
ਠੀਕ ਹੈ ਜੀ।
ਅੱਜ ਲੋਕ ਕੁਦਰਤ ਨੂੰ ਦੋਸ਼ ਦਿੰਦੇ ਆ, ਹਨਾ, ਸਰਕਾਰਾਂ ਨੂੰ ਦੋਸ਼ ਦਿੰਦੇ ਆ।
ਜੀ।
ਦੋਸ਼ ਤਾਂ ਆਪਣੇ ਕਰਮਾਂ ਦਾ ਹੈ ਵੀ ਜਿਹੜਾ ਅਸੀਂ ਕੁਦਰਤੀ ਜਿਹੜੇ ਸੋਮਿਆਂ ਦਾ ਵਹਾਅ ਹੈ
ਦੋਸ਼ ਦੋਸ਼ੀ ਦਾ ਆਪ ਹੈ।
ਜੀ।
ਉਹਨੂੰ ਡਿਸਟਰਬ ਕੀਤਾ ਕਿਤੇ।
ਬਿਲਕੁਲ ਜੀ।
ਹੁਣ ਜਿਹੜਾ ਸੌਖਾ ਖਾਲਾ ਨੀਵਾਂ ਜਿਹਾ ਹੋ ਕੇ ਮੋਗੇ 'ਚ ਜਾਂਦਾ, ਉਹ ਖਾਲਾ ਹੀ ਬੰਦ ਕਰਤਾ ਤੇ ਮੋਗਾ ਵੀ ਸੁੱਕਾ ਪਿਆ ਤੇ ਪਾਣੀ ਵੀ ਆਸੇ-ਪਾਸੇ ਤੁਰਿਆ ਫਿਰੂਗਾ।
ਹਾਂਜੀ ਹਾਂਜੀ। ਖੇਤ ਵੀ ਸੁੱਕੇ ਪਏ।
ਸੋ ਬਾਈ ਜੀ, ਇਹ ਬੇਨਤੀ ਹੈ ਜਿਹੜੀ ਜੇ ਬੀ ਐਸ ਸਿਕਸ ਲਈ ਹੈ ਜਾਂ ਬੀ ਐਸ ਫੋਰ ਲਈ ਹੈ, ਇੱਕ ਤਾਂ ਇਹਦਾ ਡੀਜ਼ਲ ਦਾ ਧਿਆਨ ਰੱਖਣਾ।
ਜੀ।
ਇੱਕ ਡੀਜ਼ਲ ਦਾ ਜਿਹੜਾ ਲੈਵਲ ਹੈ, ਇਹ ਨਹੀਂ ਵੀ ਜਦੋਂ ਪੀਲਾ ਜਾਂ ਬੱਲਬ ਜਗੂਗਾ ਅਸੀਂ ਉਦੋਂ ਹੀ ਪਾਉਣਾ, ਨਹੀਂ ਤਾਂ ਉਹਨੇ ਟੈਂਕੀ ਵਾਲਾ ਗੰਦ ਜਿਹਾ ਇਕੱਠਾ ਕਰਕੇ ਫਿਲਟਰ 'ਚ ਸੁੱਟ ਦੇਣਾ।
ਠੀਕ ਹੈ।
ਠੀਕ ਹੈ ਜੀ।
ਡੀਜ਼ਲ ਤੁਸੀਂ ਹੁਣ ਵੀ ਪਾਉਣਾ ਤੇ ਡੀਜ਼ਲ ਮੱਕੇ ਮੁੱਕੇ ਤੋਂ ਵੀ ਪਾਉਣਾ, ਉਹਦਾ ਕੀ ਫਾਇਦਾ ਹਵਾ ਦਵਾ ਕੇ ਪਵਾਈਏ।
ਸਹੀ ਗੱਲ ਹੈ ਜੀ, ਪਹਿਲਾਂ ਹੀ ਪਾਉਣਾ ਚਾਹੀਦਾ।
ਅੱਗੇ ਜ਼ਿਆਦਾਤਰ ਜਿਹੜੇ ਡਰਾਈਵਰ ਵੀਰ ਮਾਲਕ ਧਿਆਨ ਨਹੀਂ ਦਿੰਦੇ ਸੀ ਤੇ ਟਰੈਕਟਰ ਹਵਾ ਲੈ ਜਾਂਦਾ ਸੀ ਤੇ ਉੱਡਦਾ ਕੀ ਸੀ ਬਾਈ ਜੀ?
ਜੀ। ਪੰਪ।
ਪੰਪ ਖਰਾਬ ਹੈ।
ਪੰਪ, ਕੋਈ ਸੁੱਕੀ ਚੀਜ਼ ਆ ਉੱਡ ਜੂ।
ਜੀ। ਹਾਂਜੀ।
ਇਸ ਚੀਜ਼ ਦਾ ਧਿਆਨ ਆਡੀਅੰਸ ਵੀ ਰੱਖੇ ਤੁਸੀਂ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ।
ਤੁਹਾਡਾ ਬਹੁਤ ਧੰਨਵਾਦ, ਤੁਸੀਂ ਇੰਨਾ ਵਿਸ਼ਵਾਸ ਕੀਤਾ। ਦੇਖੋ, ਕਸਟਮਰ ਰੱਬ ਰੂਪ ਹੈ ਜੀ।
ਹਾਂਜੀ।
ਤੁਹਾਨੂੰ ਸ਼ਾਮ ਨੂੰ ਗੱਡੀ ਨਹੀਂ ਜਚੀ ਤੇ ਤੁਸੀਂ ਕਹਾ ਬਾਈ ਜੀ ਸਾਨੂੰ ਬੱਸ ਚੜਾ ਦਿਓ।
ਹਾਂਜੀ। ਹਾਂਜੀ।
ਜੇ ਕੋਈ ਤੁਹਾਡੇ ਥਾਂ ਤੇ ਹੋਰ ਹੁੰਦਾ ਹੋਣਾ, ਨਾ ਮੈਂ ਤਾਂ ਲੈ ਕੇ ਜਾਣੀ ਹੈ, ਤੇ ਸਾਡਾ ਵੀ ਸੈਂਸਰ ਬਾਈ ਜੀ ਤੀਜੇ ਦਿਨ ਆਇਆ ਜਾ।
ਹਾਂਜੀ ਹਾਂਜੀ।
ਮੀਂਹ ਪਈ ਜਾਂਦਾ, ਦੁਕਾਨਾਂ ਬੰਦ ਹੈ, ਕੰਪਰੋਮਾਈਜ਼ ਜ਼ਰੂਰ ਕਰਨਾ ਪਊਗਾ ਜੀ।
ਨਹੀਂ, ਹਾਂਜੀ, ਮੌਸਮ ਦਾ ਵੀ ਖਰਾਬ ਹੋ ਗਿਆ।
ਸੋ ਬਾਈ ਜੀ, ਬਹੁਤ ਧੰਨਵਾਦ ਤੁਹਾਡਾ, ਸ਼ੁਕਰੀਆ ਸਰ।
ਧੰਨਵਾਦ ਬਾਈ ਜੀ, ਤੁਹਾਡਾ ਵੀ ਬਹੁਤ ਬਹੁਤ।
ਸ਼ੁਕਰੀਆ ਜੀ, ਸਾਡਾ ਮਸਲਾ ਹੱਲ ਹੋ ਗਿਆ, ਇੰਨਾ ਹੀ ਬਹੁਤ ਹੈ ਜੀ।
ਕਿਰਪਾ ਗੁਰੂ ਰਾਮਦਾਸ ਮਹਾਰਾਜ ਦੀ, ਮੇਰੀ ਕੋਈ ਔਕਾਤ।
ਸਹੀ ਹੈ।
ਅਸੀਂ ਬਾਈ ਜੀ ਇੱਕ ਲਾਸਟ ਤੇ ਮੈਂ ਗੱਲ ਆ ਵੀ ਪਰੇਸ਼ਾਨ ਬਹੁਤ ਸੀ ਗੱਡੀ ਤੋਂ ਅਸੀਂ, ਬਹੁਤ ਜ਼ਿਆਦਾ ਪਰੇਸ਼ਾਨ ਜੀ, ਹੁਣ ਤਾਂ ਪੂਰੇ ਖੁਸ਼ ਆ ਜੀ।
ਹੁਣ ਖੁਸ਼ ਹੈ? ਖੁਸ਼ ਹੋ ਗਏ, ਚਿਹਰੇ ਤੇ ਰੌਣਕ ਕੈਮਰੇ ਵਾਲਾ ਦਿਖਾ ਦੇ।
ਹਾਂਜੀ।
ਸਹੀ ਗੱਲ ਹੈ ਜੀ, ਬਹੁਤ ਪਰੇਸ਼ਾਨ ਸੀ ਬਈ ਇੱਕ ਸਾਲ ਤੋਂ ਨਾ।
ਪੈਸੇ ਲਾ ਕੇ ਵੀ ਕੰਮ ਰਾਸ ਨਹੀਂ ਆਉਂਦਾ ਸੀਗਾ ਜੀ।
ਪੂਰੇ ਮੰਨ ਲਓ ਮਕੈਨਿਕਾਂ ਦੇ
ਹੁਣ ਆ ਗਿਆ ਕਿ ਨਹੀਂ ਆ ਗਿਆ?
ਹੁਣ ਆ ਗਿਆ ਜੀ।
ਪੈਸੇ ਵੀ ਪੂਰੇ ਦੇਣੇ, ਸਮਾਨ ਵੀ ਬਦਲ ਦੇਣਾ, ਗੱਡੀ ਫੇਰ ਨਹੀਂ ਚੱਲਦੀ।
ਪਹਿਲਾਂ ਇਹ ਦੱਸੋ ਵੀ ਤੁਹਾਡੇ ਤੋਂ ਕੋਈ ਐਡਵਾਂਸ ਰੁਪਈਆ ਫੜਿਆ?
ਨਹੀਂ ਜੀ।
ਨਹੀਂ ਫੜਿਆ ਜੀ।
ਅਸੀਂ ਉਹ ਗੱਡੀਆਂ ਵਾਲਿਆਂ ਤੋਂ ਐਡਵਾਂਸ ਨਹੀਂ ਫੜਿਆ ਜਿਹੜੇ ਇੰਜੈਕਟਰ ਲੈ ਕੇ ਆਏ।
ਨਹੀਂ, ਬਹੁਤ ਵਧੀਆ ਕੰਮ ਹੈ ਜੀ ਤੁਹਾਡਾ।
ਠੀਕ ਹੈ, ਅਸੀਂ ਪਹਿਲਾਂ ਸਾਰੇ ਦਾ ਸਾਰਾ ਰਿਸਕ ਆਪਦੇ ਤੇ ਲੈਂਦੇ ਆ, ਇਹ ਆਡੀਅੰਸ ਗੱਲ ਸਮਝ ਲੈ, ਠੀਕ ਹੈ ਨਾ?
ਹਾਂਜੀ।
ਕੋਈ ਗੱਲਾਂ ਦਾ ਕੜਾਹ ਤੇ ਕੋਈ ਜੋ ਮਰਜ਼ੀ ਕਰੇ, ਮੈਂ ਕਹਿੰਦਾ ਵੀ ਉਹਦੀ ਨਜ਼ਰ ਸਿੱਧੀ ਰਵੇ, ਬਾਕੀ ਸਾਰੇ ਰੁੱਸ ਜਾਣ।
ਹਾਂਜੀ।
ਰੁੱਸੇ ਨਾ ਮੇਰਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ।
ਸਹੀ ਗੱਲ, ਸਹੀ ਗੱਲ।
ਸਾਰਾ ਧੰਨਵਾਦ ਬਾਈ ਜੀ।
ਬਹੁਤ ਧੰਨਵਾਦ ਜੀ, thank you very much.